ਅਰਮਾਨ ਤੇ ਉੱਥੋਂ ਆਸ਼ੀਰਵਾਦ ਲੈ ਰਿਹਾ ਹਨੂੰਮਾਨ ਜੀ ਤੋਂ।
ਹੂੰ।
ਤਾਂ ਉਹਨਾਂ ਇਹਨਾਂ ਨੇ ਨਵਾਂ ਇਸ਼ੂ ਬਣਾ ਲਿਆ ਕਿ ਇਹ ਤਾਂ ਅਰਮਾਨ ਨੇ ਹਨੂੰਮਾਨ ਜੀ ਦਾ ਰੂਪ ਧਾਰਨ ਕੀਤਾ।
ਤੁਹਾਡੇ ਕੋਲ ਹੈ ਵੀਡੀਓ?
ਹਾਂ, ਮੇਰੇ ਕੋਲ ਹੈਗੀ ਹੈ ਜੀ, ਮੈਂ ਆਪ ਜੀ ਨੂੰ ਦੇ ਦੂੰਗਾ। ਜਾਂ ਜਿਹੜਾ ਬਜਰੰਗ ਦਲ ਬਜਰੰਗ ਦਲ ਦਾ ਜਿਹੜੇ ਨੇਤਾ ਜੀ ਜਿਹੜੇ ਕਹਿ ਰਹੇ ਆ ਵੀ ਵੀ ਅਰਮਾਨ ਨੇ ਤੇ ਹਨੂੰਮਾਨ ਜੀ ਦਾ ਰੋਲ ਅਦਾ ਕੀਤਾ, ਉਹ ਬੇਵਕੂਫ ਆਦਮੀ ਨੂੰ ਵੀਡੀਓ ਦੇਖਣਾ ਚਾਹੀਦਾ ਹੈ ਪਹਿਲਾਂ ਚੰਗੀ ਤਰ੍ਹਾਂ।
ਹੂੰ।
ਇਹ ਨਹੀਂ ਹੁੰਦਾ ਵੀ ਇੱਕ ਵੱਡੀ ਫੈਮਿਲੀ ਹੈ, ਵੱਡੀ ਇਹਨਾਂ ਦੀ ਰੀਚ ਹੈ, ਇਹਨਾਂ ਦਾ ਇੱਕ ਟੌਪ ਕਲਾਸ ਇਨਫਲੂਐਂਸਰ ਹੈ, ਤੇ ਉਹਦੇ ਨਾਲ ਆਪਣਾ ਨਾਮ ਜੋੜ ਕੇ ਫੇਮਸ ਲੈਣ ਲਈ ਇਹ ਸਾਰਾ ਚੈਪਟਰ ਚੱਲ ਰਿਹਾ।
ਹੂੰ।
ਨਹੀਂ ਤੇ ਬੇਅਦਬੀ ਇਹਨਾਂ ਦੇ ਸਾਹਮਣੇ ਹਜ਼ਾਰੋਂ ਹੁੰਦੀਆਂ, ਡੇਲੀ ਹੁੰਦੀਆਂ, ਅੱਜ ਵੀ ਕੋਈ ਨਾ ਕਿਤੇ ਨਾ ਕਿਤੇ ਹੋ ਰਹੀ ਹੋਏਗੀ।
ਫੇਮ ਗੇਮ ਦਾ ਰੌਲਾ ਸਰ?
ਸਾਰਾ ਉਹੀ ਹੈ ਜੀ।
ਫੇਮ ਗੇਮ ਦਾ ਰੌਲਾ ਜਾਂ ਰੌਲਾ ਕੁਝ ਹੋਰ ਹੈ?
ਦੋਵੇਂ ਤਿੰਨੋਂ ਚੀਜ਼ਾਂ ਹੈ ਜੀ। ਬੇਸਿਕ ਚ ਫੇਮ ਹੈ, ਬਾਕੀ ਜਿਹਦਾ ਜੋ ਹੱਥ ਪੱਲਾ ਲੱਗੇਗਾ ਉਹ ਕਰ ਲੇਗਾ।
ਹੱਥ ਪੱਲਾ ਕੀ ਲੱਗੇਗਾ?
ਕੁਝ ਵੀ ਲੱਗ ਸਕਦਾ ਹੈ ਜੀ।
ਖੁੱਲ ਕੇ ਦੱਸ ਸਕਦੇ ਹੋ ਤੁਸੀਂ?
ਮੈਂ ਐਗਜ਼ਾਮਪਲ ਜੀ ਦੱਸ ਦਿੰਦਾ ਤੁਹਾਨੂੰ। ਤੁਸੀਂ ਵੱਡੇ ਦੇਖੋ, ਬੁਰਾਈਆਂ ਹੈ ਜੀ ਇਹ ਇਹ ਖਤਮ ਹੋਣੀ ਚਾਹੀਦੀ ਹੈ।
ਹੂੰ ਹੂੰ।
ਤੁਸੀਂ ਵੱਡੇ ਮੰਦਿਰ 'ਚ ਚਲੇ ਜਾਓ ਕਿਸੇ 'ਚ, ਵੀਆਈਪੀ ਦਰਸ਼ਨ ਦੀ ਲਾਈਨ ਅੱਡ ਹੁੰਦੀ ਹੈ।
ਹੂੰ।
ਵੀਆਈਪੀ ਦਰਸ਼ਨ ਦਾ ਮੀਨ ਕਿਆ ਹੋਇਆ? ਪੈਸਾ, ਮਨੀ, ਇਹੀ ਗੱਲ ਹੈ ਜੀ।
ਪੈਸਾ, ਹੂੰ।
ਜਦ ਵੱਡੇ ਮੰਦਿਰਾਂ ਦੇ ਵਿੱਚ ਪੈਸੇ ਲੈ ਕੇ ਦਰਸ਼ਨ ਹੋ ਸਕਦੇ ਆ, ਔਰ ਉਸ ਉਹਦੇ 'ਚ ਵੀ ਧਾਂਦਲੀ ਹੈ, ਉਹਦੇ 'ਚ ਵੀ ਧਾਂਦਲੀ ਹੈ ਜੀ। ਉਹਦੇ 'ਚ ਵੀ ਤੁਸੀਂ ਪ੍ਰਾਈਵੇਟ ਕਿਸੇ ਬੰਦੇ ਨੂੰ ਮਿਲੋ, ਮੇਰੇ ਕੋਲ ਵੀਡੀਓ ਪਿਆ, ਮੈਂ ਤੁਹਾਨੂੰ ਦਿਖਾਨਾ, ਜਿਹੜੇ ਲੋਕ ਕਲਪਦੇ ਆ ਉੱਥੇ ਮੰਦਿਰਾਂ 'ਚ ਜਾ ਕੇ ਵੀ ਹੇ ਪਰਮਾਤਮਾ ਸਾਡੇ ਨਾਲ ਹੋਇਆ ਕੀ ਹੈ।
ਹੂੰ।
ਦੂਜੇ ਬੰਦੇ ਨੂੰ ਕੋਈ ਇੱਕ ਬੰਦਾ ਪੰਜ ਸੌ ਰੁਪਇਆ ਦਿੰਦਾ, ਡਾਇਰੈਕਟ ਉਹਨੂੰ ਮੱਥਾ ਚੁੱਪਚਾਪ ਪਿੱਛੋਂ ਮੱਥਾ ਟਿਕਾ ਦਿੱਤਾ ਜਾਂਦਾ। ਪੈਸਾ ਹੀ ਹੈ ਨਾ ਜੀ। ਜਦ ਕਾਸ਼ੀ ਵਿਸ਼ਵਨਾਥ ਦੇ ਮੰਦਿਰ ਵਿੱਚ ਇਹ ਚੀਜ਼ਾਂ ਹੋ ਸਕਦੀਆਂ ਤੇ ਆਮ ਤੌਰ ਤੇ ਕਿਉਂ ਨਹੀਂ ਹੁੰਦਾ ਹੋਏਗਾ?
ਪੈਸੇ ਕਰਕੇ ਟਾਰਗੇਟ ਕੀਤਾ ਜਾ ਰਿਹਾ।
ਬਿਲਕੁਲ।
ਵੀ YouTube ਤੇ ਫੋਲੋਅਰਸ ਬਹੁਤ ਨੇ, ਪੈਸਾ ਉਹਨਾਂ ਨੂੰ ਡਿੱਗ ਰਿਹਾ। ਉਹ ਆਪ ਹੀ ਇੰਟਰਵਿਊਜ਼ 'ਚ ਕਹਿ ਦਿੰਦਾ ਹੁੰਦਾ ਵੀ ਮੈਂ ਤਾਂ ਪੂਰਾ ਦਾ ਪੂਰਾ ਇੱਕ ਫਲੋਰ ਹੀ ਖਰੀਦਿਆ ਹੋਇਆ।
ਹਾਂ, ਉਹ ਤੇ ਬਹੁਤ ਆਪਣੀ ਮਿਹਨਤ ਨਾਲ ਖਰੀਦੇ ਜੀ ਅਗਲੇ ਨੇ, ਮਿਹਨਤ ਥੋੜੀ ਕੀਤੀ ਹੈ ਜੀ ਮੁੰਡੇ ਨੇ। ਮੈਂ ਅੱਜ ਦਾ ਨਹੀਂ ਜਾਣਦਾ ਜੀ ਅਰਮਾਨ ਮਲਿਕ।
ਮਿਹਨਤ ਮਿਹਨਤ ਕੀ ਕੀਤੀ ਹੈ? ਲੋਕੀ ਕਹਿੰਦੇ ਦੋ ਜਨਾਨੀਆਂ ਦਿਖਾ ਦਿਖਾ, ਇਹ ਕਿਹੜੀ ਮਿਹਨਤ ਹੋਈ?
ਦੇਖੋ ਮੇਰੀ ਗੱਲ ਸੁਣੋ, ਰਹੀ ਗੱਲ ਦੋ ਜਨਾਨੀਆਂ ਦੀ, ਮੈਂ ਇਹਦੇ 'ਚ ਜਾਣਾ ਨਹੀਂ ਚਾਹੁੰਦਾ, ਪਰ ਜਿਨ੍ਹਾਂ ਨੂੰ ਇਹ ਇਸ਼ੂ ਹੈ ਨਾ ਵੀ ਇਹ ਦੋ ਜਨਾਨੀਆਂ ਰੱਖੀਆਂ ਹੋਈਆਂ, ਭਾਈ ਉਹ ਜਿਹੜਾ ਥੋੜਾ ਜਿਹਾ ਪਿੱਛੇ ਚਲੋ, ਜ਼ਿਆਦਾ ਪਿੱਛੇ ਜਾਣ ਦੀ ਲੋੜ ਨਹੀਂ ਹੈ ਜੀ।
ਹੂੰ।
ਸਿਰਫ ਇੰਡੀਆ ਦਾ ਕਨਸਟੀਟਿਊਸ਼ਨ ਬਣਨ ਤੋਂ ਥੋੜਾ ਜਿਹਾ ਪਿੱਛੇ ਜਾਣ ਦੀ ਲੋੜ ਹੈ। ਬਹੁ ਵਿਵਾਹ ਵੀ ਇੰਡੀਆ ਦੀ ਇੱਕ ਪਰੰਪਰਾ ਰਹੀ ਹੈ। ਮਹਾਰਾਜਾ ਪਟਿਆਲੇ ਦੇ ਕਿੰਨੀ ਸੀਗੀਆਂ, ਔਰ ਕਿੰਨੇ ਮੈਂ ਤੁਹਾਨੂੰ ਰਾਜੇ ਕਿੰਨੇ ਰਾਜੇ ਮੈਂ ਤੁਹਾਨੂੰ ਦੱਸ ਸਕਦਾ ਜੀ ਜਿਨ੍ਹਾਂ ਦੇ ਚਾਰ ਚਾਰ ਪੰਜ ਪੰਜ ਦਸ ਦਸ ਵਿਆਹ ਹੁੰਦੇ ਸੀਗੇ। ਹੁਣ ਇਹ ਕਹਿਣਗੇ ਵੀ ਇਹ ਤਾਂ ਕਾਨੂੰਨ ਹੈ।
ਹੂੰ।
ਪਹਿਲੀ ਗੱਲ, ਇਹਨਾਂ ਬੇਵਕੂਫਾਂ ਨੂੰ ਅਕਲ ਹੋਵੇ, ਹਿੰਦੁਸਤਾਨ ਦੇ ਵਿੱਚ ਇਹੋ ਜਿਹਾ ਕੋਈ ਕਾਨੂੰਨ ਨਹੀਂ ਹੈ ਜਿਹੜਾ ਕੋਈ ਬੰਦੇ ਨੂੰ ਦੇਵਤਾ ਦਾ ਰੂਪ ਬਣਾਉਣ ਤੋਂ ਰੋਕਦਾ ਹੋਵੇ। ਕੋਈ ਕਾਨੂੰਨ ਨਹੀਂ ਹੈ, ਨਹੀਂ ਹੈ।
ਕੋਈ ਕਾਨੂੰਨ ਨਹੀਂ।
ਪੂਰੀ ਜ਼ਿੰਮੇਵਾਰੀ ਨਾਲ ਮੈਂ ਤੁਹਾਨੂੰ ਕਹਿ ਰਿਹਾ, ਇਹਨਾਂ ਸਾਰਿਆਂ ਨੂੰ ਜਾ ਕੇ ਸਭ ਤੋਂ ਪਹਿਲਾਂ ਜਿੰਨੇ ਵੀ ਆਪਣੇ ਆਪ ਨੂੰ ਹਿੰਦੂ ਰਕਸ਼ਕ ਬਣੇ ਹੋਏ ਆ, ਇਹਨਾਂ ਨੂੰ ਸਭ ਤੋਂ ਪਹਿਲਾਂ ਇਹ ਪੁੱਛਿਆ ਜਾਣਾ ਚਾਹੀਦਾ ਕਿ ਤੁਸੀਂ ਅੱਜ ਤੱਕ ਐਸੇ ਕਿਸੇ ਕਾਨੂੰਨ ਲਈ ਕੋਈ ਡਿਮਾਂਡ ਕੀਤੀ ਹੈ? ਸਿੱਖਾਂ ਨੂੰ ਤਾਂ ਬਹੁਤ ਪੁਰਾਣੀ ਲੜਾਈ ਹੈ। ਸਿੱਖ ਤੇ ਅੱਜ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਲਈ ਲੜ ਰਹੇ ਹੈ,
ਹੂੰ।
ਅੱਜ ਵੀ।
ਹੂੰ।
ਲੇਕਿਨ ਕਾਨੂੰਨ ਨਹੀਂ ਹੈ। ਕਾਨੂੰਨ ਕਿਆ ਹੈ ਜੀ? ਸਾਡੀਆਂ ਭਾਵਨਾਵਾਂ ਆਹਤ ਹੋ ਗਈਆਂ। ਇਹੀ ਇਹੀ ਲਾਅ ਹੈ ਨਾ ਜੀ, ਸਾਡੀ ਧਾਰ ਹਾਂ ਹਾਂ ਵੀ ਸਾਡੀਆਂ ਹੋ ਗਈਆਂ।
ਮੇਨ ਇਹੀ ਲਵਾ ਵੀ ਸਾਡੀਆਂ ਭਾਵਨਾਵਾਂ ਤੁਹਾਨੂੰ। ਹੂੰ
ਇਹ ਕਿਹੜਾ ਲਾਅ ਹੈ ਜੀ, ਕਿਹੜਾ ਕਾਨੂੰਨ ਹੈ? ਹੁਣ ਮੈਨੂੰ ਕੋਈ ਕਹਿ ਦੇਵੇ ਜੀ ਇਹ ਤੇ ਤਿਲਕ ਪਾ ਲਾਇਆ ਹੋਇਆ ਨੇ, ਸ਼ਿਵਜੀ ਬਣਿਆ ਬੈਠਾ, ਮੇਰੀ ਭਾਵਨਾਵਾਂ ਆਹਤ ਹੋ ਗਈਆਂ ਜੀ। ਇਹਦੇ ਤੇ ਕੋਈ ਕਾਨੂੰਨ ਨਹੀਂ ਹੈ ਜੀ ਹੁਣ ਤੱਕ। ਜਿਹੜਾ ਕਾਨੂੰਨ ਕਾਨੂੰਨ ਕਰਦੇ ਆ ਵੀ ਕਾਨੂੰਨ ਹੈ ਜੀ, ਦੋ ਦੋ ਨਹੀਂ ਰੱਖ ਸਕਦਾ। ਕੌਣ ਕਹਿੰਦਾ ਜੀ ਦੋ ਨਹੀਂ ਰੱਖ ਸਕਦਾ? ਲਿਵ ਇਨ ਰਿਲੇਸ਼ਨ ਦੇ ਵਿੱਚ ਤੁਸੀਂ ਦਸ ਦਸ ਬੰਦਿਆਂ ਨਾਲ, ਇੱਕ ਇੱਕ ਔਰਤ ਦਸ ਬੰਦਿਆਂ ਨਾਲ ਔਰ ਦਸ ਬੰਦੇ ਇੱਕ ਔਰਤ ਨਾਲ ਰਹਿ ਸਕਦੇ ਆ। ਇਹ ਇੰਡੀਆ ਦਾ ਕਾਨੂੰਨ ਹੈ, ਗਲਤ ਹੈ, ਲੇਕਿਨ ਉੱਥੇ ਇਹਨਾਂ ਦੀ ਆਵਾਜ਼ ਨਹੀਂ ਖੁੱਲਦੀ।
ਹੂੰ ਹੂੰ
ਕਿਉਂ ਨਹੀਂ ਖੁੱਲਦੀ ਜੀ ਉੱਥੇ ਆਵਾਜ਼? ਲਿਵ ਇਨ ਰਿਲੇਸ਼ਨ ਦੇ ਵਿੱਚ ਜੀ ਸੁਪਰੀਮ ਕੋਰਟ ਦਾ ਆਰਡਰ ਹੈ, ਇੱਕ ਵਿਵਾਹਿਤ ਮਹਿਲਾ, ਇੱਕ ਸ਼ਾਦੀਸ਼ੁਦਾ ਮਹਿਲਾ ਕਿਸੇ ਦੂਜੇ ਬੰਦੇ ਦੇ ਨਾਲ ਸ਼ਾਰੀਰਿਕ ਸੰਬੰਧ ਬਣਾ ਸਕਦੀ ਹੈ, ਉਹਦੇ 'ਚ ਕੋਈ ਦਿੱਕਤ ਨਹੀਂ ਹੈ, ਉਹਦੇ 'ਚ ਕੋਈ ਮੁਕੱਦਮਾ ਨਹੀਂ ਦਰਜ ਹੋਏਗਾ।
ਹੂੰ
ਔਰ ਔਰ ਉਸ ਤੋਂ ਪੈਦਾ ਹੋਈ ਹੋਈ ਸੰਤਾਨ, ਬॉयਫ੍ਰੈਂਡ ਤੋਂ ਪੈਦਾ ਹੋਈ ਹੋਈ ਸੰਤਾਨ ਨੂੰ ਵੀ ਨਾਮ ਉਹਦੇ ਹਸਬੈਂਡ ਦਾ ਹੀ ਮਿਲੇਗਾ, ਜ਼ਰੂਰੀ ਹੈ ਉਹੀ ਮਿਲੇਗਾ ਨਾਮ।
ਜ਼ਰੂਰੀ।
ਤੇ ਇੱਕ ਪਾਸੇ ਤੇ ਇੰਨਾ ਘਾਣ ਹੋ ਰਿਹਾ ਜੀ ਚੀਜ਼ਾਂ ਦਾ, ਇੰਨੇ ਵੱਡੇ ਵੱਡੇ ਇਸ਼ੂਜ਼ ਜਿਹੜੇ ਆ ਅੱਜ ਸਾਡੀ ਸੁਸਾਇਟੀ ਦੇ ਸਾਹਮਣੇ ਆ,
ਹੂੰ ਹੂੰ
ਔਰ ਦੂਜੇ ਪਾਸੇ ਇਹ ਕਹਿ ਰਹੇ ਨੇ ਜੀ ਇਹ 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 ਕੁਝ ਹੋ ਗਿਆ, ਉਹ ਹੋ ਗਿਆ।
ਹੂੰ
ਇੱਥੋਂ ਇਹਨਾਂ ਦੇ ਡਬਲ ਸਟੈਂਡਰਡ ਤੇ ਮੈਨੂੰ ਇੱਥੋਂ ਇਤਰਾਜ਼ ਹੁੰਦਾ ਹੈ ਜੀ।
ਤੁਸੀਂ ਪਰਸਨਲੀ ਤੁਸੀਂ ਗੱਲ ਕੀ ਕਹਿਣ ਲੱਗੇ ਸੀ ਵੀ ਤੁਸੀਂ ਅਰਮਾਨ ਮਲਿਕ ਨੂੰ ਕਾਫੀ ਦੇਰ ਦੇ ਜਾਣਦੇ ਹੋ।
ਮੈਂ ਬਹੁਤ ਪਹਿਲਾਂ ਦਾ ਜਾਣਦਾ ਜੀ, ਹਰਿਆਣੇ 'ਚ ਜਦ ਸੀਗਾ ਮੈਂ ਜਦ ਤੋਂ ਇਹਨੂੰ ਜਾਣਦਾ ਜੀ। ਬੱਚਾ ਬਹੁਤ ਸਾਊ ਹੈ, ਹਰ ਜਗ੍ਹਾ ਇਹਨੇ ਮਦਦ ਕੀਤੀ ਹੈ ਜੀ, ਕਿੰਨੇ ਹੀ ਮੰਦਰਾਂ ਦੇ ਵਿੱਚ ਹੈ, ਕਿੰਨਾ ਹੀ ਦਾਨ, ਇੱਟਾਂ, ਸਮਾ ਮੈਟੀਰੀਅਲ ਦੇ ਦਿੰਦਾ ਰਿਹਾ ਜੀ ਇਹ ਬੰਦਾ। ਹੁਣ ਮੇਰੇ ਕੋਲ ਕਿਆ ਦਿੱਤਾ ਉਹ ਕਦੇ ਗੱਲ ਆਏਗੀ ਮੈਂ ਦੱਸ ਦੂੰਗਾ, ਬਹੁਤ ਪਹਿਲੀ ਗੱਲ ਹੈ। ਪੰਜ ਹਜ਼ਾਰ ਇੱਟਾਂ ਇੱਕ ਵਾਰੀ ਇਹਨੇ ਇਹਨਾਂ ਨੇ ਇੱਥੇ ਭੇਜੀਆਂ।
ਇੱਥੇ ਵੀ ਭੇਜੀ।
ਹਾਂਜੀ,
ਪਰ ਲੋਕੀ ਤਾਂ ਹੁਣ ਕਈ ਜਿਹੜੇ ਆਪ ਕੇ ਆਪ ਪ੍ਰਧਾਨ ਬਣੀ ਫਿਰਦੇ, ਉਹ ਤਾਂ ਕਹਿਣ ਲੱਗ ਗਏ ਇਹ ਤਾਂ ਮੁਸਲਮਾਨ ਨੇ।
ਨਹੀਂ ਬਿਲਕੁਲ ਗਲਤ ਕਹਿ ਰਹੇ ਨੇ ਜੀ,
ਕਹਿੰਦੇ ਇਹਨਾਂ ਨੇ ਤਾਂ ਦੂਜਾ ਵਿਆਹ ਕਰਾਉਣ ਤੋਂ ਪਹਿਲਾਂ ਆਪਣਾ ਧਰਮ ਬਦਲਿਆ ਇਹਨੇ ਤਾਂ।
ਲੈਕ ਆਫ ਨੌਲੇਜ, ਅਨਪੜ੍ਹ ਤਬਕਾ ਹੈ ਜੀ। ਇੱਕ ਬੰਦਾ ਦਿਖਾਓ ਜਿਹੜਾ ਇਹਨਾਂ 'ਚੋਂ ਕੋਈ ਬੀਐਸਸੀ ਐਮਐਸਸੀ ਕੀਤੀ ਹੋਈ ਜੀ ਕਿਸੇ ਨੇ। ਤੁਸੀਂ ਮੈਨੂੰ ਇੱਕ ਬੰਦਾ ਦਿਖਾਓ ਜਿਹਨੇ ਕੋਈ ਬੀਐਸਸੀ ਐਮਐਸਸੀ ਕੀਤੀ ਹੋਵੇ। ਜਣਾ ਖਣਾ ਤੇ ਟਿੱਕਾ ਲਾ ਕੇ ਗਲ 'ਚ ਪਰਨਾ ਜਾ ਪਾ ਕੇ ਇੱਥੇ ਬਹਿ ਜਾਂਦਾ ਹੈ ਔਰ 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 ਧਰਮ ਦੀ ਧਾਰਾ ਪੈ ਜਾਂ ਬਹਿ ਜਾਂਦੀ ਹੈ।
ਹੂੰ
ਬਿਠਾਓ ਕਦੇ ਨਾ ਇਹਨਾਂ ਨਾਲ ਆਪਾਂ ਧਾਰਮਿਕ ਚਰਚਾ ਕਰ ਲਈਏ, ਸ਼ਾਸਤਰ ਆਧਾਰਿਤ, ਜਬਲੀਆਂ ਮਾਰਨ ਨੂੰ ਨਹੀਂ ਜੀ, ਸ਼ਾਸਤਰ ਆਧਾਰਿਤ ਗੱਲ ਕਰੀਏ।
ਹੂੰ
ਇਹ ਬੰਦਾ ਹਿੰਦੂ ਹੈ। ਲਿਵ ਇਨ ਰਿਲੇਸ਼ਨ ਜਿਹੜਾ ਕਨਸੈਪਟ ਹੈ, ਹੁਣ ਦੇਖੋ ਉਹਦੀ ਪਰਸਨਲ ਲਾਈਫ ਆ, ਉਹਦੇ ਤੇ ਅਰਮਾਨ ਮਲਿਕ ਹੀ ਜਵਾਬ ਦੇਗਾ।
ਪਰ ਉਹਨੇ ਤਾਂ ਉਹ ਤਾਂ ਕਹਿੰਦਾ, ਮੈਂ ਗੱਲ ਉਹਦੇ ਇੰਟਰਵਿਊ ਦੇਖ ਰਿਹਾ ਸੀ, ਕਹਿੰਦਾ ਮੈਂ ਤਾਂ ਦੋਨਾਂ ਨਾਲ ਵਿਆਹ ਕਰਾਇਆ, ਵਿਆਹ ਕਰਾ ਕੇ ਰਹਿ ਰਿਹਾ।
ਹਾਂ ਬਿਲਕੁਲ, ਹਾਂ ਤੇ ਉਹ ਰਹਿ ਰਿਹਾ ਹੈ ਨਾ ਜੀ।
ਠੀਕ ਹੈ ਨਾ ਜੀ? ਉਹਨੂੰ ਕਿਹੜੇ ਕਾਨੂੰਨ ਦੇ ਕਿਹੜੇ ਕਲੋਜ਼ ਦੇ ਤਹਿਤ ਉਹ ਉਹ ਰਹਿ ਰਿਹਾ, ਉਹ ਉਹਦਾ ਨਿੱਜੀ ਜੀਵਨ ਹੈ। ਉਹਦੀ ਦੋ ਵਾਈਫ ਹੈ ਨਾ, ਦੋਨਾਂ ਨੂੰ ਇਤਰਾਜ਼ ਨਹੀਂ ਹੈ ਵੀ ਇਹਨੇ ਦੋਵਾਂ ਨਾਲ ਵਿਆਹ ਕਰਾਇਆ, ਤੇ ਬਾਕੀ ਫੁੱਫੜ ਕੌਣ ਹੈ, ਬਾਕੀ ਕੌਣ ਹੈ ਜੀ ਉਹਨੂੰ ਕਹਿਣ ਵਾਲੇ ਵੀ ਤੂੰ ਤੂੰ ਇਹ ਨਹੀਂ, ਤੂੰ ਉਹ ਨਹੀਂ।
ਹੂੰ।
ਦੇਖੋ, ਉਹਦੀ ਪਰਸਨਲ ਲਾਈਫ ਹੈ, ਉਹਦੇ ਉਹਨੂੰ ਕਾਨੂੰਨ ਲਾਅ ਦੀ ਇਹੀ ਆਪਾਂ ਗੱਲ ਕਰ ਲਈਏ ਵੀ ਇੱਕ ਪਾਸੇ ਤੇ ਇੰਡੀਆ ਦੇ ਵਿੱਚ ਇੰਨੀ ਛੋਟ ਦਿੱਤੀ ਗਈ ਹੈ, ਇੱਥੇ ਵੈਸ਼ਿਆਵਿਰਤੀ ਤੱਕ ਦੇ ਤਾਂ ਲਾਇਸੈਂਸ ਦਿੱਤੇ ਜਾਂਦੇ ਆ,
ਉਹ ਤਾਂ ਇਲੀਗਲ ਆ ਉਹ ਤਾਂ।
ਸਰਕਾਰ ਦਿੰਦੀ ਹੈ। ਨਹੀਂ, ਲਾਇਸੈਂਸ ਹੁੰਦੇ ਆ ਜੀ, ਲਾਇਸੈਂਸ ਦਿੰਦੇ ਆ। ਮੈਂ ਬਹੁਤ ਸਮਝ ਬਹੁਤ ਸੋਚ ਸਮਝ ਕੇ ਕਹਿ ਰਿਹਾ ਜੀ ਗੱਲ, ਤੁਸੀਂ ਕ੍ਰੋਸ ਐਗਜ਼ਾਮਿਨ ਕਰ ਲਿਓ।
ਲਾਇਸੈਂਸ ਦਿੰਦੇ।
ਹਾਂ, ਦਿੰਦੀ ਆ ਗਵਰਨਮੈਂਟ, ਲਾਇਸੈਂਸ ਦਿੰਦੀ। ਸਮਾਜ ਦੇ ਵਿੱਚ ਬਥੇਰਾ ਨੂੰ ਮਿਲਿਆ ਹੋਇਆ ਜੀ।
ਫਿਰ ਅੱਜ ਤੱਕ ਮਿਲਿਆ ਕਿਹਨੂੰ ਜੇ ਲਾਇਸੈਂਸ ਦਿੰਦੇ?
ਤੁਸੀਂ ਕਲਕੱਤਾ ਜਾਓ, ਸਾਰੇ ਲਾਇਸੈਂਸ ਮਿਲਣਗੇ ਤੁਹਾਨੂੰ ਉੱਥੇ, ਹਜ਼ਾਰਾਂ ਹਜ਼ਾਰਾਂ ਔਰਤਾਂ ਕੋਲ ਲਾਇਸੈਂਸ ਹੈ।
ਵੈਸ਼ਿਆਵਿਰਤੀ ਦੇ।
ਹਾਂ, ਸਹਾਰਨਪੁਰ ਚਲੇ ਜਾਓ। ਸਮਾਜ ਦਾ ਜਦ ਆਪਾਂ ਸਮਾਜ ਦੇ ਬਾਰੇ ਚਿੰਤਿਤ ਹੁੰਦੇ ਆ ਨਾ, ਆਪਾਂ ਸਮਾਜ ਦੀ ਸਟੱਡੀ ਕਰਦੇ ਹਾਂ ਜੀ ਵੀ ਸਮਾਜ 'ਚ ਚੱਲ ਕਿਆ ਰਿਹਾ ਹੈ। ਜਦ ਜਿਨ੍ਹਾਂ ਨੂੰ ਸਮਾਜ ਤੋਂ ਕੋਈ ਮਤਲਬ ਹੀ ਨਹੀਂ ਹੈ,
ਹੂੰ।
ਉਹੀ ਸਮਾਜ ਦੇ ਠੇਕੇਦਾਰ ਬਣਦੇ ਆ। ਪ੍ਰੋਬਲਮ ਤਾਂ ਹੀ ਤੇ ਸ਼ੁਰੂ ਹੁੰਦੀ ਹੈ। ਮੈਂ ਤਾਂ ਹੀ ਕਹਿੰਦਾ ਜੀ ਵੀ ਨੇਤਾ ਲੋਕਾਂ ਨੂੰ ਧਰਮ ਸਮਝਾ ਰਹੇ ਨੇ ਔਰ ਬਾਬੇ ਰਾਜਨੀਤੀ ਸਮਝਾ ਰਹੇ ਨੇ।
ਹੂੰ।
ਇਹ ਇੱਥੇ ਲਾਇਸੈਂਸ ਦਿੱਤੇ ਜਾਂਦੇ ਆ। ਸਮਾਜ ਪੂਰਾ, ਇਸ ਸਰਕਾਰ ਨੇ ਦੋ ਹਜ਼ਾਰ ਚੌਦਾਂ ਤੋਂ ਬਾਅਦ ਇਹ ਸਰਕਾਰ ਆਈ ਹੈ, ਇਸ ਸਰਕਾਰ ਨੇ ਸਮਾਜਿਕ ਜਿਹੜੀ ਸਮਰਸਤਾ ਸੀਗੀ, ਸਮਾਜਿਕ ਜਿਹੜੀ ਇੱਕ ਇੱਕ ਕਿਸੇ ਸਮਾਜ ਦੀ ਇੱਕ ਯੂਨਾਈਟੀ ਹੁੰਦੀ ਹੈ, ਪੂਰੀ ਤਰ੍ਹਾਂ ਬਰਬਾਦ ਕੀਤੀ ਹੈ। ਸਮਲੈਂਗਿਕਤਾ ਵੀ ਅਪਰਾਧ ਨਹੀਂ ਰਹੀ, ਸਮਲੈਂਗਿਕਤਾ ਅਪਰਾਧ ਨਹੀਂ ਹੈ ਜੀ ਹੁਣ।
ਹੂੰ।
ਧਾਰਾ ਤਿੰਨ ਸੌ ਸਤੱਤਰ ਧਾਰਾ, ਉਹ ਧਾਰਾ ਹੀ ਖਤਮ ਕਰਤੀ। ਯਾਨੀ ਜਿਹੜੇ ਗੇ ਹੈ ਹੁਣ ਉਹ ਪ੍ਰਾਊਡਲੀ ਕਹਿ ਸਕਦੇ ਆ ਵੀ ਆਰ ਗੇ।
ਮੈਂ ਕਹਿ ਜਿਹੜੇ ਸਟੂਲੇ ਨੇ, ਜਿਨ੍ਹਾਂ ਨੂੰ ਪੰਜਾਬੀ ਸਟੂਲੇ ਵੀ ਕਹਿ।
ਹਾਂ, ਸਟੂਲਾ ਕਹਿ ਦਿੰਦੇ ਆਪਾਂ।
ਹਾਂ।
ਹੁਣ ਇਹ ਇੰਨਾ ਸਮਾਜ ਦੇ ਸਾਹਮਣੇ ਇੰਨਾ ਇੰਨਾ ਜ਼ਿਆਦਾ ਇੰਨੇ ਹੌਸਲੇ ਨਾਲ ਕਿਉਂ ਆ ਰਹੇ ਨੇ? ਕਿਉਂਕਿ ਇਹਨਾਂ ਨੂੰ ਲਾਅ ਪ੍ਰੋਟੈਕਟ ਕਰਦਾ ਹੈ ਜੀ। ਇੱਕ ਪਾਸੇ ਦੇ ਸਮਾਜ ਦੇ ਵਿੱਚ ਇੰਨੀ ਵੱਡੀਆਂ ਵੱਡੀਆਂ ਮੁਸੀਬਤਾਂ ਸਮਾਜ ਦੇ ਸਾਹਮਣੇ ਹੈਗੀਆਂ ਔਰ ਦੂਜੇ ਪਾਸੇ ਇਹ ਕਰ ਕਿਆ ਰਹੇ ਨੇ ਜੀ?
ਹੂੰ।
ਇਹ ਇੱਕ ਇਨੋਸੈਂਟ ਬੰਦੇ ਨੂੰ ਤੰਗ ਕਰਨਾ। ਮੈਂ ਬਿਲਕੁਲ ਬਿਲਕੁਲ ਰਾਜੀ ਹੁੰਦਾ ਜੀ ਇਸ ਗੱਲ ਤੋਂ ਅਗਰ ਉਹ ਮਾਂ ਕਾਲੀ ਦਾ ਰੂਪ ਧਾਰਨ ਕਰਨ ਤੋਂ ਬਾਅਦ ਉਹ ਕੁਝ ਗਲਤ ਪਲੇ ਕਰਦੀ। ਜਦ ਉਹਨੇ ਕੁਝ ਗਲਤ ਕੀਤਾ ਹੀ ਨਹੀਂ ਹੈ ਕੇਵਲ। ਫਿਰ ਕੁਝ ਲੋਕ ਕਹਿੰਦੇ ਰੂਪ ਧਾਰਨ, ਰੂਪ ਧਾਰਨ ਕਰਨਾ ਬਹੁਤ ਪ੍ਰਾਚੀਨ ਪਰੰਪਰਾ ਹੈ ਜੀ। ਉਹੀ ਪਰੰ ਉਹੀ ਪਰੰਪਰਾ ਦੇ ਰੂਪ ਚ ਅੱਜ ਅਸੀਂ ਇਹ ਰਾਮਲੀਲਾ ਵਗੈਰਾ ਦੇਖਦੇ ਹਾਂ।
ਲੋਕੀ ਤਾਂ ਇਹ ਵੀ ਕਹੀ ਜਾਂਦੇ ਡਰਾਮੇ ਕਰਦੇ ਪਏ ਨੇ।
ਕੌਣ?
ਆ ਪੂਰਾ ਪਰਿਵਾਰ ਹਸਪਤਾਲ ਪਹੁੰਚ ਕੇ ਉਤੋਂ ਵਲੋਗ ਬਣ ਰਹੇ ਹੈ, YouTube ਤੇ ਸਾਰੀ ਹਰ ਚੀਜ਼ ਪੈ ਰਹੀ ਹੈ।
ਹਾਂ ਹਾਂ ਹਾਂ
ਜਦੋਂ ਬੰਦਾ ਫਸੇ ਹੀ ਹੋਵੇ ਤਾਂ ਉਹਨੂੰ ਉਹਨੂੰ ਤਾਂ ਟੈਨਸ਼ਨਾਂ ਇੰਨੀਆਂ ਹੁੰਦੀਆਂ, ਉਹਨੂੰ ਸੋਚ ਬੁੱਝ ਥੋੜੀ ਨਾ ਹੁੰਦੀ ਵੀ ਉਹ ਵਲੋਗ ਬਣਾ ਕੇ ਦੱਸੇ ਲੋਕਾਂ ਨੂੰ।
ਹਾਂ ਨਹੀਂ, ਦੇਖੋ, ਉਹ ਇੱਕ ਇਨਫਲੂਐਂਸਰ ਹੈ, ਆਪਦਾ ਮੇ ਅਵਸਰ, ਲੇਕਿਨ ਆਪਦਾ ਚ ਆਪਦਾ ਚ ਅਵਸਰ ਕਈ ਕੱਲਾ ਅਰਮਾਨ ਮਲਿਕ ਬਣਾ ਰਿਹਾ। ਇਸ ਮੁਲਕ ਨੇ ਉਹ ਟਾਈਮ ਵੀ ਦੇਖਿਆ ਹੈ ਕਿ ਇੱਥੋਂ ਦਾ ਪੀਐਮ ਜਿਹੜਾ ਹੈ, ਪੁਲਵਾਮਾ ਹਮਲਾ ਹੋਇਆ ਔਰ ਉਹ ਵੀਡੀਓ ਸ਼ੂਟ ਕਰਾ ਰਿਹਾ ਸੀਗਾ ਆਪਣੇ ਡਿਸਕਵਰੀ ਚੈਨਲ ਵਾਲੇ ਨਾਲ। ਇਹ ਕੋਈ ਗੱਲ ਨਹੀਂ ਹੈ, ਉਹ ਇੱਕ ਇਨਫਲੂਐਂਸਰ ਹੈ, ਉਹ ਆਪਣੀ ਚੀਜ਼ਾਂ ਨੂੰ ਲੋਕਾਂ ਸਾਹਮਣੇ ਰੱਖ ਰਿਹਾ ਹੈ। ਉਹ ਸਮਾਜਿਕ ਤੌਰ ਤੇ ਸਹੀ ਔਰ ਗਲਤ ਹੋ ਸਕਦਾ ਹੈ, ਬਟ ਜਿਹੜੇ ਲੋਕ ਕਹਿ ਰਹੇ ਨੇ ਉਹਨਾਂ ਨੂੰ ਕੀ ਰਾਈਟ ਹੈ ਵੀ ਉਹਨਾਂ ਨੂੰ ਕੀ ਰਾਈਟ ਹੈ ਦੂਜੇ ਦੀ ਇੱਕ ਇੱਕ ਨਿੱਜੀ ਜੀਵਨ 'ਚ ਦਖਲ ਦੇਣ ਦਾ?
ਹੂੰ।
ਰਹੀ ਗੱਲ ਹੈ ਵੀ ਚਲੋ ਅਗਲੇ ਤੇ ਟੈਨਸ਼ਨ ਹੁੰਦੀ ਹੈ, ਟੈਨਸ਼ਨ ਹੋਏਗੀ ਉਹਨੂੰ, ਪਰ ਉਹ ਆਪਣਾ ਕੰਮ ਛੱਡ ਦੇਵੇ ਉਹਨੂੰ ਜਾਂ ਕੰਮ ਹੀ ਛਡਾਣਾ ਉਹਦੇ ਤੋਂ। ਪੰਜਾਬ ਛੱਡਣ ਦੀ ਤੇ ਉਹ ਉਹਦੇ ਮਨ 'ਚ ਆ ਗਈ ਕਿ ਮੈਂ ਪੰਜਾਬ ਛੱਡ, ਹਾਂਜੀ, ਉਹ ਕਹਿ ਰਿਹਾ ਮੈਂ ਪੰਜਾਬ ਛੱਡ ਦਵਾਂ।
ਉਹਨੇ ਕਹਿ ਤਾਂ ਪੰਜਾਬ ਛੱਡ ਦੇਣਾ।
ਪ੍ਰਵਾਸੀਆਂ ਦੇ ਕਹਿਣ ਤੇ ਪੰਜਾਬ ਦਾ ਬੰਦਾ, ਹਰਿਆਣਾ ਹਰਿਆਣਾ ਪੰਜਾਬ ਹੀ ਹੈ, ਅਨਡਿਵਾਈਡਡ ਪੰਜਾਬ ਦਾ ਬੱਚਾ ਹੈ ਜੀ ਉਹ ਹਰਿਆਣਾ, ਜਿਹੜਾ ਅੱਜ ਹਰਿਆਣੇ ਦੇ ਨਾਂ ਤੋਂ ਮਸ਼ਹੂਰ ਉੱਨੀ ਸੌ ਛਿਆਹਠ ਤੋਂ ਬਾਅਦ ਹੈ, ਜਦ ਕਿ ਉਹ ਪੁਰਾਣਾ ਉਹ ਪੰਜਾਬ ਦਾ ਹੀ ਹੈ।
ਹੂੰ। ਹੂੰ। ਹਰਿਆਣੇ ਦਾ ਨਾ। ਹੂੰ। ਹੂੰ। ਇੱਕ ਮਿੰਟ ਰੁਕ ਜਾ, ਬੈਗ ਬੰਦ ਕਰ ਯਾਰ, ਉਹ ਡੌਗੀ ਆਂਦਾ ਵਾ।
ਇਹਨੂੰ ਨਾ ਇਹਨੂੰ ਤੇ ਛੇੜਤਾ ਤੁਸੀਂ, ਫਿਰ ਸ਼ੁਰੂ ਹੋ ਜਾਏਗੀ ਹੁਣ ਨਾ।
ਬੈਗ ਬੰਦ ਕਰ ਦੇ, ਕੋਈ ਨਾ, ਕਿੱਥੇ ਨਹੀਂ ਜਾਂਦਾ।
ਅੱਛਾ ਬੈਗ ਇਹ
ਬੈਗ ਬੰਦ ਕਰ ਦੇ। ਮੈਂ ਜਿੱਪ ਮਾਰ ਦੇਣਾ ਯਾਰ।
ਨਾ ਨਾ ਬੇਟਾ ਨਾ, ਕੁਛ ਨਹੀਂ ਕਰਨਾ ਬਾਈ ਕੋ, ਬਾਈ ਆਪਣੇ ਭਾਈ ਹੈ।
ਹਾਂ, ਕੱਢ ਦੇ।
ਜਦ ਵੱਡੇ ਮੰਦਿਰਾਂ ਦੇ ਵਿੱਚ ਪੈਸੇ ਲੈ ਕੇ ਦਰਸ਼ਨ ਹੋ ਸਕਦੇ ਆ, ਔਰ ਉਸ ਉਹਦੇ 'ਚ ਵੀ ਧਾਂਦਲੀ ਹੈ, ਉਹਦੇ 'ਚ ਵੀ ਧਾਂਦਲੀ ਹੈ ਜੀ। ਉਹਦੇ 'ਚ ਵੀ ਤੁਸੀਂ ਪ੍ਰਾਈਵੇਟ ਕਿਸੇ ਬੰਦੇ ਨੂੰ ਮਿਲੋ, ਮੇਰੇ ਕੋਲ ਵੀਡੀਓ ਪਿਆ, ਮੈਂ ਤੁਹਾਨੂੰ ਦਿਖਾਨਾ, ਜਿਹੜੇ ਲੋਕ ਕਲਪਦੇ ਆ ਉੱਥੇ ਮੰਦਿਰਾਂ 'ਚ ਜਾ ਕੇ ਵੀ ਹੇ ਪਰਮਾਤਮਾ ਸਾਡੇ ਨਾਲ ਹੋਇਆ ਕੀ ਹੈ।
ਹੂੰ।
ਦੂਜੇ ਬੰਦੇ ਨੂੰ ਕੋਈ ਇੱਕ ਬੰਦਾ ਪੰਜ ਸੌ ਰੁਪਇਆ ਦਿੰਦਾ ਡਾਇਰੈਕਟ, ਉਹਨੂੰ ਮੱਥਾ ਚੁੱਪਚਾਪ ਪਿੱਛੋਂ ਮੱਥਾ ਟਿਕਾ ਦਿੱਤਾ ਜਾਂਦਾ, ਪੈਸਾ ਹੀ ਹੈ ਨਾ ਜੀ। ਜਦ ਕਾਸ਼ੀ ਵਿਸ਼ਵਨਾਥ ਦੇ ਮੰਦਿਰ ਵਿੱਚ ਇਹ ਚੀਜ਼ਾਂ ਹੋ ਸਕਦੀਆਂ ਤੇ ਆਮ ਤੌਰ ਤੇ ਕਿਉਂ ਨਹੀਂ ਹੁੰਦਾ ਹੋਏਗਾ?
ਪੈਸੇ ਕਰਕੇ ਟਾਰਗੇਟ ਕੀਤਾ ਜਾ ਰਿਹਾ ਵੀ YouTube ਤੇ ਫੋਲੋਅਰਸ ਬਹੁਤ ਨੇ, ਪੈਸਾ ਉਹਨਾਂ ਨੂੰ ਡਿੱਗ ਰਿਹਾ।
ਬਿਲਕੁਲ
ਉਹ ਆਪ ਹੀ ਇੰਟਰਵਿਊਜ਼ 'ਚ ਕਹਿ ਦਿੰਦਾ ਹੁੰਦਾ ਵੀ ਮੈਂ ਤਾਂ ਪੂਰਾ ਦਾ ਪੂਰਾ ਇੱਕ ਫਲੋਰ ਹੀ ਖਰੀਦਿਆ ਹੋਇਆ।
ਹਾਂ, ਉਹ ਤੇ ਬਹੁਤ ਆਪਣੀ ਮਿਹਨਤ ਨਾਲ ਖਰੀਦੇ ਜੀ ਅਗਲੇ ਨੇ, ਮਿਹਨਤ ਥੋੜੀ ਕੀਤੀ ਹੈ ਜੀ ਮੁੰਡੇ ਨੇ। ਮੈਂ ਅੱਜ ਦਾ ਨਹੀਂ ਜਾਣਦਾ ਜੀ ਅਰਮਾਨ ਮਲਿਕ।
ਮਿਹਨਤ ਮਿਹਨਤ ਕੀ ਕੀਤੀ ਹੈ? ਲੋਕੀ ਕਹਿੰਦੇ ਦੋ ਜਨਾਨੀਆਂ ਦਿਖਾ ਦਿਖਾ, ਇਹ ਕਿਹੜੀ ਮਿਹਨਤ ਹੋਈ?
ਦੇਖੋ ਮੇਰੀ ਗੱਲ ਸੁਣੋ, ਰਹੀ ਗੱਲ ਦੋ ਜਨਾਨੀਆਂ ਦੀ, ਮੈਂ ਇਹਦੇ 'ਚ ਜਾਣਾ ਨਹੀਂ ਚਾਹੁੰਦਾ, ਪਰ ਜਿਨ੍ਹਾਂ ਨੂੰ ਇਹ ਇਸ਼ੂ ਹੈ ਨਾ ਵੀ ਇਹ ਦੋ ਜਨਾਨੀਆਂ ਰੱਖੀਆਂ ਹੋਈਆਂ, ਭਾਈ ਉਹ ਜਿਹੜਾ ਥੋੜਾ ਜਿਹਾ ਪਿੱਛੇ ਚਲੋ, ਜ਼ਿਆਦਾ ਪਿੱਛੇ ਜਾਣ ਦੀ ਲੋੜ ਨਹੀਂ ਹੈ ਜੀ।
ਹੂੰ।
ਸਿਰਫ ਇੰਡੀਆ ਦਾ ਕਨਸਟੀਟਿਊਸ਼ਨ ਬਣਨ ਤੋਂ ਥੋੜਾ ਜਿਹਾ ਪਿੱਛੇ ਜਾਣ ਦੀ ਲੋੜ ਹੈ। ਬਹੁ ਵਿਵਾਹ ਵੀ ਇੰਡੀਆ ਦੀ ਇੱਕ ਪਰੰਪਰਾ ਰਹੀ ਹੈ। ਮਹਾਰਾਜਾ ਪਟਿਆਲੇ ਦੇ ਕਿੰਨੀ ਸੀਗੀਆਂ?